ਯਾਰ ਲਿਆਂਦਾ ਆਂਦੇ ਯਾਰ
ਓਹੋ, ਲਵ you ਚੱਲਣ ਦਿਆ, ਲਵ you, love you. ਲੋ ਮਿੱਤਰੋ, ਅੱਜ ਪਹੁੰਚੇ ਗੁਰਦੁਆਰਾ ਸਾਹਿਬ। ਆਪਣਾ ਯੈਂਗੋ ਦਿਖਾਉਣਾ ਯੈਂਗੋ।
ਉਹ ਸਾਡੇ ਪਕੌੜੇ ਚੱਕ ਲਏ ਆ। ਆਹ ਵਾ ਤੇਰੇ ਦੋ ਕੁ ਪਕੌੜੇ ਆ, ਚੱਕ ਆਪਦੇ। ਫਰੂਟ ਆ ਜਾਂ ਮੰਗਾਇਆ ਵਾ।
ਪਕੌੜਿਆਂ ਨੂੰ ਲੜੀ ਜਾਂਦੇ ਆ, ਦੱਸ ਯਾਰ ਪਕੌੜੇ।
ਨਾ ਕਰੋ ਯਾਰ, ਖਾਓ ਨਾ ਇੰਨਾ ਯਾਰ।
ਚਾਚਾ ਦੱਸੀ ਮੜਿਆ।
ਹੋਰ ਲਿਆ ਦਿੰਦੇ ਯਾਰ।
ਹਾਂ।
ਇਧਰ ਫੋਟੋ ਖਿੱਚ ਮੇਰੀ।
ਪਰੋਣੇ ਆਏ। ਹੈਲੋ, ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. ਤੇ ਅੱਜ ਮਿੱਤਰੋ ਆਪਾਂ ਚੱਲੇ ਆ ਆਰਸੀਐਫ, ਆਰਸੀਐਫ ਆ ਲੈਣ ਚੱਲੇ ਆ ਕੀ ਸੌਦਾ, ਸੌਦਾ ਸੌਦਾ ਲੈਣ, ਸੌਦਾ ਲੈਣ ਚੱਲੇ ਆ।
ਸੌਦਾ ਸੌਦਾ ਪਕੌੜਿਆਂ ਦਾ।
ਤੇ ਘਰੇ ਆਪਣੇ ਆਏ ਪਿਆ ਕੋਈ ਗੈਸਟ, ਤੇ ਆਪਾਂ ਉਹ ਤੇ ਤੁਹਾਨੂੰ ਪਤਾ ਵੀ ਚਲੋ ਅਗਲੇ ਛੱਡੋ। ਤੇ ਅੱਜ ਆਪਾਂ ਮਿੱਤਰੋ ਮਰੂਤੀ ਦੇ ਆਪਾਂ ਨੂੰ ਅਲੋਏ ਵੀਲ ਪਸੰਦ ਆ ਗਏ ਆ। ਦੇਖਦੇ ਜੇ ਤਾਂ ਆਪਣਾ ਕੰਮ ਜਾਇਜ਼ ਜਾਇਜ਼ ਬਣ ਗਿਆ ਫੇਰ ਤਾਂ ਆਪਾਂ ਲੈ ਲੈਣੇ ਆ। ਤੇ ਯੈਂਗੋ ਨਾਲ ਆ, ਯੈਂਗੋ ਕਿੱਦਾਂ ਇਹ
ਯੈਂਗੋ ਯੈਂਗੋ ਯੈਂਗੋ।
ਬੰਦਾ ਆਪਣਾ ਆ ਭਾਈ ਯਾਰ ਸਵੇਰ ਦਾ ਏਦਾਂ ਪਿਆ ਵਾ। ਤਾਜ ਕੀ ਹੋਇਆ?
ਕੀ ਗੱਲ ਹੋਈ ਤੂੰ?
ਆ ਹੁਣ ਵੀਡੀਓ ਮੈਂ ਪਤਾ ਨਾ ਹੈ ਭਾਜੀ ਕੀ ਹੋਇਆ ਵਾ, ਸਵੇਰ ਦੇ ਏਦਾਂ ਪਏ ਆ, ਸੱਟ ਸੁੱਟ ਲੱਗੀ ਕੋਈ?
ਕੀ ਗੱਲ ਕੀ ਹੋਈ ਆ? ਹੈਂ? ਆਹੋ ਪਿੰਡੋਂ ਆਏ, ਕੀ ਗੱਲ ਕੀ ਹੋਈ? ਹੈਂ? ਕੀ ਬਣਿਆ?
ਚੀਰ
ਕੀ ਹੋਇਆ?
ਚੀਰ ਬਣਿਆ?
ਨਹੀਂ ਕੀ ਗੱਲ ਕੀ ਹੋ ਗਈ? ਸੱਟ ਲੱਗੀ ਆ?
ਨਹੀਂ ਭਰਾਵਾ, ਕਹਿਣਾ ਤੇ ਨਹੀਂ ਕੋ ਨਾ ਪੈਰ ਸਾਲਾ ਕਰ ਲੱਗੀ ਉਦਾਂ ਭਾਈ ਕੋ ਖਾਣਾ ਪੀਣਾ ਦੱਸ ਦੇ।
ਉਹ ਨਹੀਂ ਨਹੀਂ, ਇੱਧਰ ਪੈਰ ਤੇ ਸੱਟ ਲੱਗੀ।
ਹੈ ਜੂਸ ਹੈ
ਪਕੌੜੇ ਖਾਣੇ? ਪਕੌੜੇ ਪਕੌੜੇ ਲੰਗਰ ਲੱਗਾ ਪਿਆ ਵਾ, ਲੈ ਆ ਪਿੰਡ ਸਾਡਾ।
ਆ ਪਿੰਡ ਇਹ ਮਿੱਤਰੋ ਪਤਾ ਨਹੀਂ ਕੀ ਜਿਹਦਾ ਪਹਿਲਾਂ ਬੰਦਾ ਸਹੀ ਸੀਗਾ, ਹੁਣ ਪਤਾ ਨਹੀਂ ਕੀ ਦੱਸ ਪਾਗਲਾਂ ਵਾਂਗੂ ਕਰਨ ਲੱਗ ਪਿਆ। ਇਹਨੂੰ ਪਤਾ ਹੈ ਵੀ ਵੀਡੀਓ ਮੇਰੀ ਬਣਾਉਂਦੇ ਆ, ਫੇਰ ਇਹ ਪਾਗਲਾਂ ਵਾਂਗ ਰਿਐਕਟ ਕਰਨ ਲੱਗ ਪਿਆ। ਇੱਥੇ ਪਿਆ ਸੀ ਸਵੇਰ ਦਾ ਪਿਆ ਸੀ ਅੱਠ ਨੌ ਵਜੇ ਦਾ। ਚੱਲ ਕੀ ਪਤਾ ਕਈ ਫਕੀਰੀ ਲੈਣ ਜਾਂਦੇ, ਜੇ ਪਰਮਾਤਮਾ ਸਾਨੂੰ ਕਰੇ ਮਾਫ ਜੇ ਕੋਈ ਗਲਤ ਕੰਮ ਹੋ ਗਿਆ ਹੋਵੇ। ਪਰ ਉੱਦਾਂ ਦੇਖੋ ਪਹਿਲਾਂ ਸਹੀ ਪਿਆ ਸੀ ਹਨਾ, ਨਸ਼ਾ ਪੱਤਾ ਕੀਤਾ ਜ਼ਿਆਦਾ ਸੀ, ਹੁਣ ਉਹ ਸਿੱਧਾ ਤੁਰ ਪਿਆ ਵਾ।
ਹੂੰ, ਪਹਿਲਾਂ ਸਹੀ ਪਿਆ ਸੀਗਾ। ਮੈਂ ਕਿਹਾ ਖਰੇ ਸੱਟ ਲੱਗੀ ਪਈ ਆ ਇਹਦੇ।
ਅਸੀਂ ਕਿਹਾ ਚੱਲ ਸੱਟ ਪੇਟ ਲੱਗੀ ਹੋਊਗੀ ਤੇ ਕੋਈ ਖਾਣ ਪੀਣ ਨੂੰ ਲਿਆ ਦਾਂਗੇ, ਪਰ ਨਹੀਂ, ਇਹ ਮਿੱਤਰੋ ਕੰਮ ਹੋਰ ਹੀ ਨਸ਼ੇ ਪੱਤੇ ਵਾਲਾ ਹੀ ਆ। ਤੇ ਡੱਬੀ ਡੁੱਬੀ ਪਈ ਆ ਲਾਗੇ, ਆਹ ਲੋਈ ਜੀ ਆਪਣੀ ਇੱਥੇ ਛੱਡ ਗਿਆ ਵਾ। ਤੇ ਚਲੋ ਮਿੱਤਰੋ ਚੱਲਦੇ ਆਂ ਆਪਾਂ ਮੰਜ਼ਿਲ ਵੱਲ।
ਕੂਲੇ ਪੂਰੀ ਪਈ।
ਤੇ ਚਲੋ
ਯੈਂਗੋ ਉਹਨੇ ਨਹੀਂ ਆਏ ਸ਼ਹਿਰੋਂ ਲੈ ਕੇ ਆਏ, ਸ਼ਹਿਰੋਂ ਤਿੰਨ ਕਿਲੋ।
ਕੀ ਕਹਿ ਕਿ ਕੀ ਕਿੰਨਾ ਕਿੰਨਾ ਲਿਆ ਬੱਕਰਾ? ਟੱਟੀਆਂ ਨਹੀਂ ਲੱਗੀਆਂ ਤੁਹਾਨੂੰ ਸਾਰੇ ਟੱਬਰ ਨੂੰ?
ਨਾ ਖਾਣ ਵਾਲੇ ਭਲਾ ਕਿੰਨੇ ਜਣੇ? ਵੀਹ ਜਣੇ ਸੀਗੇ। ਤਿੰਨ ਕਿਲੋ ਬੱਕਰਾ ਤੇ ਵੀਹ ਜਣੇ, ਚਾਰ ਛੇ ਬੋਤਲਾਂ ਦਾਰੂ ਦੀਆਂ।
ਤੇਰੀ ਸਿਹਤ ਦੇ ਹਿਸਾਬ ਨਾਲ ਦੇਖ ਗਿਰ ਬਾਬਾ, ਤੈਨੂੰ ਪਤਾ ਤੈਨੂੰ ਤਰੀ ਵੀ ਨਹੀਂ ਮਿਲੀ, ਤਰੀ ਵੀ ਨਹੀਂ ਆਈ।
ਪਾਈਆ ਵੀ ਨਹੀਂ ਪੀਤਾ।
ਚੱਲ ਆ ਨਾ ਚੱਲੀਏ,
ਯੈਂਗੋ ਮੰਗ ਰਿਹਾ, ਯੈਂਗੋ ਯੈਂਗੋ।
ਚੱਕ ਲਾ ਜੈਂਗੋ ਚਿਕਨ ਤੇ ਚੱਕ ਲਾ, ਚੱਲੀਏ। ਮਿੱਤਰੋ ਆਰਸੀਆ ਵਿੱਚ ਸਬਜ਼ੀਆਂ ਖਰੀਦਣ ਲੱਗ ਪਏ ਸੀ, ਜੈਂਗੋ ਆਪਣਾ ਲੜ ਪਿਆ ਸਬਜ਼ੀਆਂ ਵਾਲੇ ਨਾਲ।
ਜਿੱਦਾਂ ਕਿ ਤੁਹਾਨੂੰ ਪਤਾ ਵਾ
ਨਾਲ ਵੇਚੀ ਡਿੱਗ ਗਿਆ ਓਏ।
ਦੇਖੋ ਜੀ, ਸ਼ਰਮ ਨਹੀਂ ਆਉਂਦੀ, ਕਿੱਡਾ ਵੱਡਾ ਮੀਟਰਾਂ ਦੇ ਮੀਟਰਾਂ ਦੇ ਪਟਾਕੇ ਚਲਾਉਂਦੇ ਆ ਰੱਖ ਕੇ।
ਲੋਕਾਂ ਦੇ ਮੀਟਰ ਸਾੜਨ ਵਾਲੇ ਇਹ ਆ।
ਰੁਕ ਜਾ, ਏਦਾਂ ਨਹੀਂ ਕਰੀਦਾ ਹੁੰਦਾ। ਇੱਥੇ ਫਸਾ ਫੇ ਜੇ ਫਸਾਉਣਾ ਹੀ ਆ ਤਾਂ।
ਨਹੀਂ ਸਾਲਿਆ, ਅੱਗ ਲੱਗ ਜੂਗੀ,
ਨਹੀਂ ਲੱਗਣੀ।
ਅੱਗ ਲੱਗ ਜਾਣੀ ਆ ਵਿੱਚ।
ਗੁੱਲੂ ਭਰਾ ਆਪਣਾ ਡਰ ਗਏ। ਅੱਜ ਆਪਾਂ ਇੰਨਾ ਕੀਤਾ ਸੀ ਰੋਜ਼ਾ ਦੇ ਇੱਥੇ ਰੱਖ। ਭੈਣ ਚੋ ਟਿਕਦਾ ਨਹੀਂ ਹਨਾ ਉਹ ਸਾਲਾ ਮੋਟਰਸਾਈਕਲ ਆ ਪਰੇ। ਗੁੱਲੂ ਆ ਲੈ, ਇੱਥੇ ਲਾ ਦੇ। ਦੂਜੇ ਗਾਣੇ ਲਾਓ ਹੁਣ ਹਿੰਦੀ।
ਨਹੀਂ ਨਹੀਂ,
ਚਮਰੀਆ ਕਮਰੀਆ।
ਉਹ ਆ ਦੇਖੀ
ਉਹ ਤੇਰੀ ਭੈਣ ਨੂੰ, ਉਹ ਮੀਟਰ ਨੂੰ ਅੱਗ ਲਾਤੀ ਓਏ। ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਹੈ?
ਭਾਈ, ਸਾਨੂੰ ਕੋਈ ਸ਼ਰਮ ਨਹੀਂ, ਦੀਵਾਲੀ ਆ, ਹੈਪੀ ਦੀਵਾਲੀ।
ਹੈਪੀ ਵਿਸ਼ਵਕਰਮਾ। ਉਹ ਫੜੋ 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 ਓਏ, ਉਹ ਫੜੋ ਓਏ, ਫੜੋ ਫੜੋ, ਉਹ ਚੰਗਾ ਲਾ ਦੋ ਓਏ, ਉਹ ਚੰਗਾ ਲਾ ਦੋ ਓਏ। ਬਾਬੇ ਦਾ ਅੱਜ ਵਿਸ਼ਵਕਰਮੇ ਡੇ ਵਾਲੇ ਦਿਨ ਲੰਗਰ ਲਾਇਆ।
ਜੱਗੇ ਨੂੰ ਫੜੋ ਓਏ।
ਮੇਰੇ ਤੇ ਨਾ ਭਾਈ ਯਾਰ ਫੋਨ ਡੇਪਣਾ ਭਰਾ ਮੇਰਾ, ਠੀਕ ਹੈ? ਲੈਟਰ ਦੇਈਂ ਗੁੱਲੂ।
ਭਾਈ, ਤੁਹਾਡੀ ਕੂਲ ਲਪਟੇ ਚੱਲੀ।
ਓ ਹੋ ਹੋ ਓਹੋ,
ਨਾ ਤੇਰੀ ਪੈਂਟ 'ਚ ਬੰਬ ਚਲਾ ਤਾ ਅੱਗੇ।
ਅੱਗ ਲਾ ਦੋ ਹੁਣ, ਅੱਗ ਲਾ ਦੋ ਲਿਫਾਫੇ ਨੂੰ,
ਉਹ ਲਾਓ ਅੱਗ ਲੈ।
ਲਿਫਾਫੇ ਨੂੰ ਅੱਗ ਲਾ ਦੋ ਓਏ। ਉਹ ਸਾਲਾ ਸਾਰਾ ਤੇਰਾ ਲਬੇੜਤਾ ਗੁੱਲੂ ਰੁਮਾਲ ਓਏ।
ਉਹ ਰਹਿ ਤੇ ਸਾਲਿਆ ਕੱਪੜਿਆਂ ਵਾਲੀ ਸਹੀ ਆ।
ਉਹ ਲੈ
ਬੰਬ ਨੂੰ ਅੱਗ ਲਾਉਣ ਲੱਗਾ ਸੀ।
ਗੰਡਾ ਬੰਬ ਸੜ ਦੇਣਾ ਈ।
ਓਏ ਉਹਦੇ ਪਜਾਮੇ ਤੇ ਕੀਤਾ ਉਹਦਾ ਫਟ ਜਾਣਾ, ਮੋਹਰੇ ਲਾ ਦਈਏ।
ਲਾ ਦੇ ਲਾ ਦੇ, ਫੜ ਦੇ, ਫੜੋ ਫੜੋ ਫੜੋ, ਪਹੁੰਚੇ ਲਾ ਦੇ ਪਹੁੰਚੇ ਨੂੰ।
ਉਹ ਸੜ ਗਿਆ, ਸੜ ਗਿਆ। ਉਹ ਗਾਲਾਂ ਦਿੱਕਤ।
ਉਹਦੀਆਂ ਲਾਲਾਂ, ਉਹਦੀਆਂ ਲਾਲਾਂ ਡਿੱਗ ਗਈ।
ਲੱਸੀ ਚੌਲ ਬਾਹਰ ਆ ਗਏ, ਲੱਸੀ ਚੌਲ। ਜਦੋਂ ਗੱਡੀ ਗੁੱਲੂ ਆਈ ਇੱਕਦਮ ਕੀ ਮਹਿਸੂਸ ਹੋਇਆ ਹੈਂ ਗੁੱਲੂ?
ਜਮਰਾਜ ਦਿਖਿਆ ਸੀ ਭਾਜੀ ਅੱਗੇ।
ਜਿਵੇਂ ਸਾਲਾ ਮੋਬਾਈਲ ਨੂੰ ਅੱਗ ਲਾਉਣ ਲੱਗਾ। ਇਹ ਡਰਿਆ ਭੈਣ ਜੋ ਇਦਾਂ ਸਾਨੂੰ ਪਤਾ ਹੈਗਾ।
ਸਾਲਿਆ ਤੂੰ ਮੈਂ ਬੈਠਣ ਲੱਗਾ ਸੀ।
ਸਾਡੇ ਕਿਹੜਾ ਸਾਲਾ ਕੋਈ ਦਿਲ ਚ ਸੀ ਇਹੋ ਜੀ।
ਹਾਂ,
ਮੌਲੀ ਜੇ ਅੱਗ ਲਾਗੇ ਕੀਤੀ।
ਉਹ ਸਾਲਾ ਕੁੜੀ ਦਾ ਅੱਗ
ਸਾਲਾ ਵਾਲਾਂ ਨੂੰ ਨਾ ਅੱਗ ਲਾ ਦੀ। ਕੀ ਹੋਇਆ ਤੈਨੂੰ ਅੱਜ?
ਭਾਈ ਜਿਆਦੇ ਕਰਦੇ।
ਇਹ ਬਾਤ ਘਾਟ, ਬਾਤ ਘਾਟ ਹੋਈ ਆ, ਬਾਤ ਘਾਟ।
ਓ ਇੰਨਾ ਢੀਠ ਸੋਹਣੇ ਹੱਥ ਤੇ ਡੰਡਾ ਵਜਾ ਰੋਇਆ ਈ।
ਭਾਈ ਸਾਡਾ ਨੀ ਭਾਈ, ਤੁਹਾਡਾ ਨੀ ਕਸੂਰ, ਪਿੱਛੋਂ ਵਾਲਾ ਦਾ ਕਸੂਰ ਆ, ਪਿੱਛੋਂ ਮਾਲ ਤੇਜ਼ ਹੋਣ ਲੱਗ ਪਿਆ ਉਹ।
ਨਾ ਮੈਂ ਨਾ ਮੈਂ ਨਾ ਮੈਂ।
ਓਏ ਓਏ ਏਦਾਂ ਬੰਬ ਉਡਾ ਡਾ ਆਪਾਂ ਫੜ ਲੈਣਾ ਉਧਰ ਨੂੰ ਤੋਂ।
ਓਏ ਲੋਕਾਂ ਨੇ ਕਹਿਣਾ ਭੈਣ ਮਜਬੇ ਨੇ ਲਾਉਣਾ, ਦੇਖੋ ਟੈਂਕੀਆਂ ਰੱਖ ਬੰਬ ਚਲਾਉਣ ਦੇ ਚਲਾਏ ਆ।
ਉਹ ਬੰਦੀ।
ਓਏ
ਓਏ ਓਏ ਆ ਗਈ, ਓਏ ਆ ਗਈ। ਉਹ ਪਕੌੜੇ ਲੈ ਚੱਲਾ।
ਪਕੌੜੇ ਚੋਰੀ ਕਰ ਲੈ।
ਉਹ ਸਾਰਾ ਮੁੰਡਾ ਨਾ ਸੱਟ ਕੁੜੀ ਤੇਰੇ ਹੱਥ ਤੇ ਸੱਟ ਲੱਗੀ, ਪਰੇ ਹੋ ਜਾ। ਉਹ ਕੁੜੀ ਨੇ ਅੱਗੇ ਪਟਾਕਾ ਚਲਾਇਆ ਤੇ ਕੰਨ ਦੇ ਵੱਜਾ।
ਮੇਰੇ ਤੇ ਨਾ ਸਿੱਟੀ ਜਾਣ।
ਓਏ ਨਾ ਨਾ ਕੰਮ ਨਾ ਕਰੀ।
ਉਹ ਸਾਲਿਓ ਚੱਲ ਪਿੱਛੋਂ ਪਿਆ
ਫੜਾ ਵੇ ਇੱਧਰ। ਓਏ ਕੁੜੀ ਦੇ ਫੜ।
ਭੈਣ। ਉਹ ਹੱਥ ਹੱਥ ਤੇ ਚੱਲ ਪਿਆ।
ਲੈ ਦੇ ਪਟਾਕੇ।
ਇਹ ਕੁੜੀਆਂ ਮਈਏ ਦਾ ਮਈ ਬਣ ਚੱਲੀ
ਇੱਧਰ ਫੜਾ ਥਾਲਾ।
ਕੌਣ?
ਆੜੇ ਨੇੜੇ ਵੀ।
ਹਾਂ
ਚਲਾ ਓਏ, ਰਾਜੂ ਦੇ ਮੁੰਡੇ ਦੇ ਕੱਖ ਵੇਚ।
ਉਹ ਤੇਰੀ ਉਹ ਭੈਣ ਦੀ ਸਾਲਿਆ ਕੰਨ ਸਾੜ ਦਿੰਦਾ। ਨਾ ਮੇਰੇ ਤੇ ਨਾ ਸਿੱਟਿਓ ਓਏ। ਐ ਜੋੜ ਆ ਲੱਗਾ ਤੇਰਾ
ਓਏ ਹਰੀ, ਤੇਰੀ ਬਲੈਂਡ ਦੇ ਵਿੱਚ ਪਾਉਣਾ ਓਏ।
ਇਹਦੀ ਚ। ਚੱਲ ਚੱਲ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਸ਼ਹਿਰ, ਮੈਂ ਤੇ ਆਟੋ ਪਿੱਛੇ ਨਾਨੀ ਦੀ ਦਵਾਈ ਲੈਣ ਚੱਲੇ ਆ। ਤੇ ਮਿੱਤਰੋ ਕੰਮ ਹੋਇਆ ਬਈ ਯੈਂਗੋ, ਤੇਲ ਤੂਲ ਪਵਾ ਲਿਆ ਪੰਪ ਤੋਂ। ਸਵੇਰ ਦਾ ਮਿੱਤਰੋ ਆਪਣੇ ਕੋਲ ਵਲੌਗ ਨਹੀਂ ਆਈ ਦਾ ਬਣੇ। ਹਾਂਜੀ ਗਾਇਸ, ਤੇ ਹੁਣ ਮੈਂ ਆ ਗਿਆ ਵਾਂ ਘਰੇ। ਮਿੱਤਰੋ ਅੱਜ ਮਾਸਾ ਵੀ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ, ਜਿੰਨੀ ਕੁ ਬਣੀ ਆ ਉਨੀ ਕੁ ਆਪਾਂ ਕਰ ਦੇਣੀ ਅਪਲੋਡ। ਉਹਦਾ ਹਾਸੇ ਖੇਡੇ ਮਸਤੀ ਦੇ ਵਿੱਚ ਵੀਡੀਓ ਦਾ ਅੱਜ ਸਾਰੀ ਜਿਹੜੀ ਚੇਤਾ ਨਹੀਂ ਰਿਹਾ। ਫਿਰ ਦਵਾਈ ਲੈਣ ਚੱਲ ਗਏ ਸੀਗੇ ਆਪਾਂ, ਤੁਹਾਨੂੰ ਦੇਖਿਆ ਹੀ ਆ। ਦਵਾਈ ਲੈਣ ਚੱਲ ਗਏ, ਉੱਥੇ ਵੀ ਸਾਨੂੰ ਹਨੇਰਾ ਹੋ ਗਿਆ, ਤਾਂ ਕਰਕੇ ਕੱਲ੍ਹ ਨੂੰ ਆਪਾਂ ਮਰੂਤੀ ਦੇ ਵੀਲ ਜਾਂ ਦੇਖਣ ਜਾਈਏ ਜਾਂ ਕੋਈ ਕੰਮ ਹੋਰ ਕੋਈ ਨਿਬੇੜਾਂਗੇ। ਤੇ ਮਿੱਤਰੋ ਉਹਦੀ ਤੁਹਾਨੂੰ ਵੀਡੀਓ ਨੈਕਸਟ ਪਾਰਟ ਵਿੱਚ ਮਿਲ ਜੂਗੀ। ਤਾਂ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਵਿੱਚ। ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਵਿੱਚ।